ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਨਾਲ ਮੈਂ ਮਿਲਾਉਂਦਾ ਰਹਿੰਦਾ, ਜਿਨ੍ਹਾਂ ਦੇ ਵਿੱਚ ਕੋਈ ਵੀ ਗੁਣ ਹੁੰਦਾ ਹੈ। ਤੇ ਅੱਜ ਮੈਂ ਪਹੁੰਚਿਆ ਪਿੰਡ ਮਹਿਲ ਦੇ ਵਿੱਚ, ਤੇ ਮਹਿਲ ਦੇ ਵਿੱਚ ਇਹ ਛੋਟਾ ਬੱਚਾ ਤੁਸੀਂ ਵੇਖ ਰਹੇ ਜੇ ਮੇਰੇ ਨਾਲ ਜਿਹੜਾ ਬੈਠਾ ਹੈ, ਇਹਨੇ ਆਹ ਚੀਜ਼ਾਂ ਜਿਹੜੀਆਂ ਤੁਸੀਂ ਵੇਖ ਰਹੇ ਜੇ, ਇਹ ਸਾਰੀਆਂ ਇਹਨੇ ਬਣਾਈਆਂ ਨੇ। ਤੇ ਅੱਜ ਕਰਦੇ ਆਂ ਇਹਨਾਂ ਦੇ ਨਾਲ ਗੱਲਬਾਤ। ਬਾਈ ਗੁਰਲਾਲ ਜੀ, ਇਹਨਾਂ ਦੇ ਪਿਤਾ ਜੀ ਨੇ, ਉਹ ਵੀ ਨਾਲ ਬੈਠੇ ਨੇ। ਤੇ ਇੱਕ ਮੈਂ ਗੱਲ ਜ਼ਰੂਰ ਕਹਾਂਗਾ ਕਿ ਬੱਚੇ ਦੀ ਵੀਡੀਓ ਵੇਖ ਕੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। ਇਸ ਬੱਚੇ ਨੂੰ ਆਪਾਂ ਹੌਸਲਾ ਅਫਜ਼ਾਈ ਕਰਨੀ ਹੈ। ਇਸ ਤਰ੍ਹਾਂ ਦੇ ਹੋਰ ਵੀ ਬੱਚੇ ਬੜੇ ਨੇ ਪੰਜਾਬ ਦੇ ਵਿੱਚ, ਬੜੀਆਂ ਕਲਮਾਂ ਪਈਆਂ, ਬੜੇ ਹੁਨਰ ਪਿਆ, ਬੜਾ ਕੁਝ ਪੰਜਾਬ ਦੇ ਵਿੱਚ ਹੈਗਾ, ਪਰ ਜੇ ਆਪਾਂ ਇਹਨਾਂ ਨੂੰ ਅੱਗੇ ਲੈ ਕੇ ਆਈਏ ਤਾਂ। ਤੇ ਅੱਜ ਦੇਖਦੇ ਹਾਂ ਕਿ ਇਸ ਬੱਚੇ ਦੇ ਕੌਣ ਵੀਡੀਓ ਸ਼ੇਅਰ ਕਰਦਾ ਤੇ ਕਿੰਨੀ ਵੀਡੀਓ ਸ਼ੇਅਰ ਕਰਦਾ। ਤੇ ਬੇਟੇ, ਕੀ ਹਾਲ ਚਾਲ ਨੇ?
ਵਧੀਆ ਜੀ।
ਠੀਕ ਠਾਕ ਏ?
ਹਾਂਜੀ।
ਤੇ ਪਹਿਲਾਂ ਸਾਡੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਆਪਣਾ ਨਾਂ ਜ਼ਰੂਰ ਦੱਸੋ, ਉੱਚੀ ਬੋਲਣ ਵਾਲੇ।
ਮੇਰਾ ਨਾਮ ਜੋਧਵੀਰ ਸਿੰਘ।
ਜੋਧਵੀਰ ਸਿੰਘ ਆ। ਹਾਂਜੀ। ਕਲਾਸ ਕਿਹੜੀ ਚ ਪੜ੍ਹਦਾ ਹੈ?
ਮੇਰੀ ਕਲਾਸ ਪਲੱਸ 2 ਹੈ।
ਤੇ ਸਕੂਲ ਕਿੱਥੇ ਆ?
ਸਕੂਲ ਕੈਲੇ ਆ ਜੀ।
ਦੋਸਤੋ, ਜੋਧਵੀਰ ਸਿੰਘ ਜਿਹੜਾ ਇੱਥੇ ਉਹ ਕੈਲੇ ਪਿੰਡ ਆ, ਆਪਦੇ ਪਿੰਡ ਚ ਮਹਿਲ ਚ ਇਹ ਨਹੀਂ ਪੜ੍ਹਦਾ, ਕੈਲੇ ਨਾਲ ਪਰਾਂ ਪਿੰਡ ਆ ਧਰਮਕੋਟ ਦੇ, ਉੱਥੇ ਜਾ ਕੇ ਇਹ ਪੜ੍ਹਦਾ। ਤੇ ਇਹਦਾ ਜਿਹੜਾ ਸਟਾਫ ਆ ਸਾਰਾ, ਉਹ ਵੀ ਇਹਦੇ ਹੁਨਰ ਨੂੰ ਮੰਨਦਾ, ਮੰਨਦਾ ਨਾ ਹੁਨਰ ਨੂੰ? ਤੇ ਉਹ ਦੇਖਦੇ ਆ ਚੀਜ਼ਾਂ ਜਿਹੜੀਆਂ ਬਣਾਉਣਾ ਹੈ?
ਹਾਂਜੀ।
ਤੇ ਕੀ ਉਤਸ਼ਾਹ ਕਰਦੇ ਪੂਰਾ?
ਹਾਂਜੀ।
ਕੀ ਕਹਿੰਦੇ ਆ?
ਕਹਿੰਦੇ ਜੀ ਬਹੁਤ ਵਧੀਆ ਜੀ।
ਕਹਿੰਦੇ ਬਹੁਤ ਵਧੀਆ। ਤੇ ਹੁਣ ਆਪਾਂ ਇਹਨਾਂ ਚੀਜ਼ਾਂ ਤੇ ਆਈਏ, ਇੱਕ ਵਾਰੀ ਮੈਂ ਜ਼ਰੂਰ ਦੱਸ ਦੇਵਾਂ ਕਿ ਇਹ ਆ ਮਸ਼ੀਨ ਆ ਕਣਕ ਵੱਢਣ ਵਾਲੀ, ਆ ਟਰਾਲੀ ਆ, ਆ ਮੋਟਰਸਾਈਕਲ ਆ, ਆ ਟੈਂਪੂ ਜਿਹਨੂੰ ਆਪਾਂ ਕਹਿੰਦੇ ਆ, ਹਨਾ? ਆਟੋ ਕਹਿੰਦੇ ਆ ਜਿਹਨੂੰ, ਸਾਡੀ ਪੰਜਾਬੀ ਬੋਲੀ 'ਚ ਇਹਨੂੰ ਟੈਂਪੂ ਹੀ ਕਹਿੰਦੇ ਆ। ਤੇ ਆਹ ਤੁਸੀਂ ਟਰੈਕਟਰ ਵੇਖ ਰਹੇ ਜੇ, ਤੇ ਇਹ ਚੀਜ਼ਾਂ ਕੱਲੀਆਂ ਇਹ ਇੱਥੇ ਪਈਆਂ ਹੀ ਨਹੀਂ ਗੀਆਂ, ਇਹ ਚੀਜ਼ਾਂ ਚੱਲਦੀਆਂ ਵੀ ਨੇ। ਇਹ ਬੈਟਰੀ ਤੇ ਚੀਜ਼ਾਂ ਚੱਲਦੀਆਂ ਨੇ, ਨਾਲ ਨਾਲ ਤੁਹਾਨੂੰ ਅਸੀਂ ਚਲਾ ਕੇ ਵੀ ਵਿਖਾਵਾਂਗੇ। ਤੇ ਬੜਾ ਬੱਚੇ ਦੇ ਕੋਲ ਹੁਨਰ ਆ, ਬੜਾ ਗੁਣ ਆ, ਇਸ ਗੁਣ ਨੂੰ ਆਪਾਂ ਅੱਗੇ ਤੋਂ ਅੱਗੇ ਜ਼ਰੂਰ ਜਿਹੜਾ ਪਹੁੰਚਾਉਣਾ ਹੈ। ਤੇ ਬੇਟੇ, ਸਾਰਿਆਂ ਤੋਂ ਪਹਿਲਾਂ ਇਹ ਕਿਹੜੀ ਚੀਜ਼ ਬਣਾਈ ਸੀ ਤੂੰ?
ਟਰੈਕਟਰ ਬਣਾਇਆ ਸੀ।
ਆਹ ਟਰੈਕਟਰ ਜਿਹੜਾ ਇਹਨੇ ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਬਣਾਇਆ ਹੈ, ਤੇ ਇਹ ਚੱਲਦਾ ਵੀ ਇਹ ਬੈਟਰੀ ਤੇ। ਤੇ ਉਸ ਤੋਂ ਬਾਅਦ ਫਿਰ ਲੱਗਾ ਕਿ ਹੁਣ ਮੈਂ ਕੋਈ ਚੀਜ਼ ਬਣਾ ਸਕਣਾ, ਤੇ ਫਿਰ ਕਿਵੇਂ ਸ਼ੁਰੂ ਕੀਤਾ ਕੰਮ?
ਫਿਰ ਮੈਂ ਹੌਲੀ ਹੌਲੀ ਪਹਿਲਾਂ ਫਿਰ ਆਹ ਬਣਾਇਆ, ਫਿਰ ਆਹ ਟਰਾਲੀ ਬਣਾਈ, ਫਿਰ ਆਹ ਮਸ਼ੀਨ ਬਣਾਈ।
ਮਸ਼ੀਨ ਬਣਾਈ। ਤੇ ਬੇਟੇ, ਇਹ ਚੀਜ਼ਾਂ ਕਾਹਦੀਆਂ ਨੇ? ਇਹ ਲੋਹੇ ਦੀਆਂ ਨੇ, ਗੱਤੇ ਦੀਆਂ ਨੇ, ਰਬੜ ਦੀਆਂ ਨੇ, ਇਹ ਚੀਜ਼ਾਂ ਕਿਸ ਚੀਜ਼ ਨਾਲ ਬਣੀਆਂ ਨੇ?
ਇਹ ਗੱਤੇ ਦੀਆਂ ਵੀ, ਸਾਰਾ ਮਿਕਸ ਮਟੀਰੀਅਲ ਦੀਆਂ ਬਣਾਈਆਂ।
ਮਿਕਸ ਮਟੀਰੀਅਲ ਆ, ਕੁਛ ਗੱਤਾ ਵੀ ਆ, ਕੁਛ ਰਬੜ ਵੀ ਆ, ਕੁਛ ਲੋਹਾ ਵੀ ਆ।
ਹਾਂਜੀ।
ਮਤਲਬ ਇਹ ਸਾਰੀਆਂ ਚੀਜ਼ਾਂ, ਇਹ ਫਿਰ ਸਮਾਨ ਕਿੱਥੋਂ ਇਕੱਠਾ ਕਰਨਾ ਹੈ?
ਅੱਧਾ ਤਾਂ ਘਰੇ ਹੀ ਹੁੰਦਾ ਤੇ ਅੱਧਾ ਕੋਟੋਂ ਲੈ ਆਈਦਾ।
ਮੁੱਲ ਵੀ ਲਿਆਉਣਾ ਪੈਂਦਾ ਹੈ।
ਹਾਂਜੀ।
ਤੇ ਦੋਸਤੋ ਵੇਖੋ, ਚੀਜ਼ਾਂ ਮੁੱਲ ਵੀ ਕਈ ਲਿਆਉਣੀਆਂ ਪੈਂਦੀਆਂ ਨੇ।
ਤੇ ਕੁਛ ਘਰੇ ਹੁੰਦੀਆਂ ਨੇ, ਕੁਛ ਮੁੱਲ ਲਿਆਉਣੀਆਂ ਪੈਂਦੀਆਂ ਨੇ। ਤੇ ਇਹ ਜਿਹੜਾ, ਤੇ ਇੱਕ ਸਵਾਲ ਇਹਦੇ ਮੈਂ ਹੁਣ ਡੈਡੀ ਨੂੰ ਵੀ ਜ਼ਰੂਰ ਪੁੱਛਾਂਗਾ ਕਿ ਬਾਈ, ਕੀ ਬੇਟਾ ਵਧੀਆ ਕੰਮ ਕਰ ਰਿਹਾ?
ਹਾਂਜੀ, ਵਧੀਆ ਕਰਦਾ ਜੀ।
ਤੁਹਾਨੂੰ ਕੀ ਲੱਗਦਾ ਵੀ ਅੱਗੇ ਵਧੇ?
ਹਾਂਜੀ, ਅੱਗੇ ਵਧੇ ਜੀ।
ਤੇ ਕੀ ਕਹਿਣਾ ਚਾਹੋਗੇ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ?
ਹਾਂਜੀ, ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਅੱਛਾ।
ਹਾਂਜੀ।
ਤੇ ਇਹ ਸਨ ਗੁਰਲਾਲ ਸਿੰਘ ਜੀ, ਜਿਹੜੇ ਬੱਚੇ ਦੇ ਡੈਡੀ ਨੇ, ਨਾਲ ਮੇਰੇ ਬੈਠੇ ਨੇ। ਤੇ ਬੇਟੇ, ਮੇਰਾ ਅਗਲਾ ਸਵਾਲ ਇਹ ਆ ਕਿ ਇਹ ਚੀਜ਼ਾਂ ਬਣਾਉਣ ਦਾ ਤੈਨੂੰ ਸ਼ੌਂਕ ਕਿਵੇਂ ਜਾਗਿਆ?
ਪਹਿਲਾਂ ਮੈਂ ਨਿੱਕਾ ਹੁੰਦਾ ਨਿੱਕੀਆਂ ਚੀਜ਼ਾਂ ਬਣਾਉਂਦਾ ਸੀ, ਫਿਰ ਹੌਲੀ ਹੌਲੀ ਥੋੜ੍ਹਾ ਟਾਈਮ ਪੈ ਕੇ ਫਿਰ ਮੈਂ ਵੱਡੀਆਂ ਬਣਾਉਣ ਲੱਗ ਪਿਆ ਐਵੇਂ।
ਅੱਛਾ, ਤੇ ਇਹ ਚੀਜ਼ਾਂ ਮਤਲਬ ਕਿ ਜਿਵੇਂ ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਚੀਜ਼ਾਂ ਨੂੰ ਬਣਾਉਂਦਿਆਂ ਨੂੰ?
ਇਹ 2.5 ਕੁ ਸਾਲ ਹੋ ਗਏ।
2.5 ਸਾਲ ਹੋ ਗਏ ਆ। ਢਾਈਆਂ ਸਾਲਾਂ ਦੇ ਵਿੱਚ ਤੂੰ ਆਹ ਸਾਰੀਆਂ ਚੀਜ਼ਾਂ ਜਿਹੜੀਆਂ ਬਣਾਈਆਂ, ਹਾਂਜੀ। ਹੋਰ ਵੀ ਬਣਾਈਆਂ ਹੋਣਗੀਆਂ?
ਹਾਂਜੀ।
ਹੋਰ ਵੀ ਬਣਾਈਆਂ ਨੇ ਤੇ ਆਹ ਜਿਹੜੀਆਂ ਚੀਜ਼ਾਂ ਨੇ ਇਹ 2.5 ਸਾਲ ਦੇ ਵਿੱਚ ਇਹਨੇ ਬਣਾਈਆਂ ਨੇ। ਤੇ ਜੇ ਆਪਾਂ ਹੱਲਾਸ਼ੇਰੀ ਦਵਾਂਗੇ ਤੇ ਇਹ ਜਿਹੜਾ ਬੱਚਾ ਹੈ ਅੱਗੇ ਤੋਂ ਹੋਰ ਵੀ ਜਿਹੜਾ ਵਧੀਆ ਚੀਜ਼ਾਂ ਜਿਹੜਾ ਬਣਾਵੇਗਾ। ਤੇ ਬੇਟੇ, ਜੇ ਮੈਂ ਕਹਾਂ ਕਿ ਸਕੂਲ ਦੇ ਵਿੱਚ ਤੈਨੂੰ ਮਾਸਟਰ ਜਿਹੜੇ ਨਾਲ ਪੜ੍ਹਦੇ ਜਵਾਕ, ਹਾਂਜੀ। ਜਦੋਂ ਤੂੰ ਉਹਨਾਂ ਨੂੰ ਦੱਸਦਾ ਮੈਂ ਆਹ ਚੀਜ਼ ਬਣਾਈ ਆ, ਹਾਂਜੀ। ਤਾਂ ਫਿਰ ਉਹ ਤੈਨੂੰ ਸ਼ਾਬਾਸ਼ ਦਿੰਦੇ ਆ?
ਹਾਂਜੀ।
ਖੁਸ਼ ਹੁੰਦੇ ਆ?
ਹਾਂਜੀ।
ਕੀ ਕਹਿੰਦੀਆਂ ਮਾਸਟਰ ਭਾਂਜੀਆਂ?
ਉਹ ਆਂਹਦੇ ਜੀ ਬਹੁਤ ਵਧੀਆ ਬਣਾਈਆਂ ਜੀ।
ਕਹਿੰਦੇ ਬਹੁਤ ਵਧੀਆ ਬਣਾਈਆਂ।
ਹਾਂਜੀ।
ਤੇ ਦੋਸਤੋ, ਗੱਲਾਂ ਬਾਤਾਂ ਬੇਟੇ ਦੇ ਨਾਲ ਚੱਲ ਰਹੀਆਂ ਨੇ, ਚੀਜ਼ਾਂ ਤੁਸੀਂ ਸਾਰੀਆਂ ਵੇਖ ਰਹੇ ਜੇ। ਖਾਸ ਗੱਲ ਜਿਹੜੀ ਮੈਂ ਦੱਸਣੀ ਹੁਣ ਚਾਹੁੰਨਾ ਕਿ ਇਹ ਜਿਹੜਾ ਬੇਟਾ ਪਿੰਡ ਮਹਿਲ ਤੋਂ ਕੋਟ ਈਸੇ ਖਾਂ ਤੱਕ ਆਪਣੇ ਸਾਈਕਲ ਤੇ ਜਾਂਦਾ ਹੈ, ਕਿਉਂਕਿ ਗਰੀਬ ਪਰਿਵਾਰ ਆ, ਹਮਾਤੜ ਪਰਿਵਾਰ ਆ, ਇਹ ਸਾਈਕਲ ਤੇ ਜਾਂਦਾ ਕੋਟ ਈਸੇ ਖਾਂ ਤੱਕ, ਉੱਥੋਂ ਬੱਸ ਚੜ੍ਹ ਕੇ ਫਿਰ ਪਿੰਡ ਕੈਲੇ ਪਹੁੰਚਦਾ ਹੈ ਤੇ ਉੱਥੇ ਆਪਣੀ ਪੜ੍ਹਾਈ ਕਰਕੇ ਫਿਰ ਸ਼ਾਮ ਨੂੰ ਜਦੋਂ ਉਸੇ ਤਰ੍ਹਾਂ ਹੀ ਬੱਸ ਤੇ ਤੇ ਸਾਈਕਲ ਤੇ ਆਪਦੇ ਘਰੇ ਆਉਂਦਾ ਹੈ। ਘਰੇ ਆ ਕੇ ਫਿਰ ਇਹ ਚੀਜ਼ਾਂ ਨਾਲ ਜਿਹੜਾ ਉਹ ਚੀਜ਼ਾਂ ਬਣਾਉਂਦਾ ਤੇ ਨਾਲ ਨਾਲ ਪੜ੍ਹਾਈ ਵੀ ਕਰਦਾ ਹੈ। ਤੇ ਦਵਿੰਦਰ ਸਿੰਘ ਲਾਡੀ ਢੋਸ ਨੇ ਵੀ ਇਹਨੂੰ ਸ਼ਾਬਾਸ਼ ਦਿੱਤੀ ਆ। ਸਕੂਲ ਦੇ ਵਿੱਚ ਜਦੋਂ ਆਏ ਹੋਣਗੇ, ਉਹਨਾਂ ਨੇ ਵੀ ਇਹਨਾਂ ਨੂੰ ਸ਼ਾਬਾਸ਼ ਦਿੱਤੀ ਆ। ਸਾਰਾ ਜਿਹੜਾ ਸਟਾਫ ਆ ਇਹਨਾਂ ਦਾ, ਜਿਹੜਾ ਸਾਰਾ ਜਿਹੜਾ ਪੜ੍ਹਾਉਂਦਾ ਹੈ, ਉਹ ਵੀ ਇਹਦੀ ਮਦਦ ਕਰਦੇ ਨੇ, ਸਾਰੇ ਇਹਦੀ ਸਲਾਹੁਤਾ ਕਰਦੇ ਨੇ। ਤੇ ਤੁਸੀਂ ਵੀ ਵੱਧ ਤੋਂ ਵੱਧ ਇਹਦੀ ਜਿਹੜੀ ਵੀਡੀਓ ਜਿਹੜੀ ਸ਼ੇਅਰ ਕਰ ਦਿਆ ਜੇ, ਤੇ ਇਹ ਤੁਹਾਨੂੰ ਚੀਜ਼ਾਂ ਸਾਰੀਆਂ ਅਸੀਂ ਬਣਾ ਕੇ ਵੀ ਵਿਖਾਵਾਂਗੇ। ਤੇ ਮੈਂ ਬਾਈ ਗੁਰਲਾਲ ਨੂੰ ਪੁੱਛਾਂਗਾ ਕਿ ਕੋਈ ਹੋਰ ਗੱਲਬਾਤ ਤੁਸੀਂ ਕਹਿਣੀ ਤੇ ਕਹਿ ਸਕਦੇ ਜੀ। ਬੋਲੋ ਤੁਸੀਂ ਕੁਛ ਵੀ ਵੱਧ ਤੋਂ ਵੱਧ ਸਹਿਯੋਗ ਦਈਏ।
ਵੱਧ ਤੋਂ ਵੱਧ ਸਹਿਯੋਗ ਦਿਓ ਜੀ ਬੱਚੇ ਦਾ।
ਤੇ ਦੋਸਤੋ, ਇਸ ਬੱਚੇ ਨੂੰ ਵੱਧ ਤੋਂ ਵੱਧ ਆਪਾਂ ਸਹਿਯੋਗ ਦਈਏ। ਹਮਾਤੜ ਪਰਿਵਾਰ ਆ, ਬੜਾ ਵਧੀਆ ਇਹਨੂੰ ਸ਼ੌਂਕ ਆ, ਬੜੀਆਂ ਵਧੀਆ ਇਹਨੇ ਚੀਜ਼ਾਂ ਬਣਾਈਆਂ ਨੇ। ਇਹ ਚੀਜ਼ਾਂ ਕੋਈ ਹਾਰੀ ਸਾਰੀ ਨਹੀਂ ਬਣਾ ਸਕਦਾ, ਕਿਸੇ ਦੇ ਵਿੱਚ ਹੀ ਇਹ ਗੁਣ ਹੁੰਦਾ ਹੈ। ਕੋਈ ਗੁਣ ਕਿਸੇ 'ਚ ਹੁੰਦਾ ਹੈ, ਕੋਈ ਗੁਣ ਕਿਸੇ 'ਚ ਹੁੰਦਾ ਹੈ। ਤੇ ਵੱਧ ਤੋਂ ਵੱਧ ਇਸ ਬੱਚੇ ਦੀ ਆਪਾਂ ਵੀਡੀਓ ਸ਼ੇਅਰ ਕਰੀਏ। ਮੇਰੇ ਚੈਨਲ buta gulamiwala ਨੂੰ ਫੋਲੋ, ਲਾਈਕ ਜ਼ਰੂਰ ਕਰ ਲਿਆ ਜੇ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨੂੰ, ਕਿਸੇ ਹੋਰ ਹੁਨਰਬਾਜ਼ ਨੂੰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਓਨਾ ਚਿਰ ਮੈਨੂੰ buta gulamiwala ਨੂੰ ਤੇ ਮੇਰਾ ਕੈਮਰਾਮੈਨ ਬਲਜੀਤ ਬਿੱਟੂ ਜੀ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।